ਸਾਡੇ ਨਾਲ ਮੌਜੂਦਾ ਮੈਂਬਰ ਸਾਹਿਬ ਵੀ, ਜੋ ਕਿ ਪੰਚਾਇਤ ਦੇ ਵਿੱਚ ਮੈਂਬਰ ਨੇ, ਉਹ ਵੀ ਮੌਜੂਦ ਨੇ। ਇਸ ਮੈਂਬਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਇੰਨੀ ਡੂੰਘਾਈ ਦੇ ਵਿੱਚ ਪੱਟਣਾ ਜਿਹੜਾ ਉਹ ਨਜਾਇਜ਼ ਹੈਗਾ?
ਇਹ ਸਰ ਪਤਾ ਕੀ ਹੈ, ਪਾਣੀ ਇਹਨਾਂ ਦਾ ਜਿਹੜਾ ਸੜਕ ਵਾਲਾ ਸੀਗਾ ਨਾ, ਵੀ ਪਾਣੀ ਛੱਡਣ ਵਾਸਤੇ ਇਹ ਪੱਟ ਰਹੇ ਸੀਗੇ ਪਤਾ, ਪਰ ਥੋੜਾ ਜਿਹਾ ਕੰਧ ਦੇ ਜ਼ਿਆਦਾ ਨੇੜ ਕਾਰਨ ਇਹ ਕਲੇਸ਼ ਬਣਿਆ। ਜੇ ਥੋੜਾ ਜਿਹਾ ਇੱਧਰ ਨੂੰ ਪੱਟ ਲੈਂਦੇ ਤੇ ਚਲੋ ਇਹਨਾਂ ਦਾ ਵੀ ਮਸਲਾ ਹੱਲ ਹੋ ਜਾਂਦਾ ਤੇ ਪਾਣੀ ਦਾ ਵੀ ਮਸਲਾ ਹੱਲ ਹੋ
ਤੁਹਾਨੂੰ ਲੱਗਦਾ ਨਹੀਂ ਇਹ ਪੰਚਾਇਤ ਦੀ ਗਲਤੀ ਹੈ ਵੱਡੀ?
ਨਹੀਂ ਹੈ, ਮਤਲਬ ਐਡਾ ਟੋਆ ਨਹੀਂ ਪੱਟਣਾਗਾ ਚਾਹੀਦਾਗਾ, ਥੋੜਾ ਜਿਹਾ ਪਿੱਛੇ ਕਰਕੇ ਪੱਟ ਲੈਣਾ ਚਾਹੀਦਾ ਸੀਗਾ। ਮੈਂ ਮਗਰੋਂ ਆਇਆ, ਮੈਂ ਉਹਨਾਂ ਨੂੰ ਆਖਿਆ ਸੀ ਵੀ ਆਪਾਂ ਪਿਛਾਂਹ ਕਰਕੇ ਪੱਟ ਲਈਏ, ਤੇ ਚਲੋ ਉਦੋਂ ਪਹਿਲਾਂ ਹੀ ਤੂੰ ਤੂੰ ਮੈਂ ਮੈਂ ਹੋ ਗਈ ਸੀਗੀ।
ਤੇ ਬਾਕੀ ਜੇ ਖੁਦਾਈ ਹੋਣੀ ਵੀ ਸੀ ਤਾਂ ਸਾਰੇ ਪੈਰਲਲ ਖੁਦਾਈ ਕਿਉਂ ਨਹੀਂ ਕੀਤੀ ਗਈ? ਜਦੋਂ ਡੂੰਘਾਈ ਦੇ ਵਿੱਚ ਰੱਖਣਾ ਤਾਂ ਆਪਾਂ ਸਾਰਾ ਪੈਰਲਲ ਡੂੰਘਾਈ ਕਾਹਤੋਂ ਨਹੀਂ ਕਰ ਰਹੇ?
ਬਿਲਕੁਲ, ਇਹ ਗੱਲ ਦਾ ਵੀ ਜ਼ਿਕਰ ਹੋਇਆ ਵੀ ਪਾਸਿਓਂ ਵੀ ਮਤਲਬ ਛੱਡੀ ਜਾਂਦੀ ਆ, ਵੀ ਉਹ ਨਹੀਂ ਛੱਡਣੀ ਚਾਹੀਦੀ ਕਿ ਜਿਵੇਂ ਕਿ ਆਹ ਕੰਧਾਂ ਦੇ ਨਾਲੋਂ ਲਾਹ ਲਈ ਆ, ਇਹ ਸਾਰੇ ਪਾਸੇ ਇੱਕੋ ਜਿਹਾ ਹੋਣਾ ਚਾਹੀਦਾ ਸੀਗਾ। ਇਹ ਵਿੱਚ
ਹੁਣ ਉਹ ਜਿਹੜੇ ਮਕਾਨ ਹੈਗੇ ਆ, ਚਾਹੇ ਉਹ ਜਾਇਜ਼ ਆ ਚਾਹੇ ਨਜਾਇਜ਼ ਆ, ਪਰ ਉਹ ਜਿਹੜੇ ਸਾਹਮਣੇ ਦਿਖੀ ਜਾਂਦੇ ਹੈਗੇ, ਉਹ ਤਾਂ ਕੱਲ ਨੂੰ ਜਦੋਂ ਹੀ ਮੀਂਹ ਆਇਆ ਵਿੱਚ ਡਿੱਗ ਪੈਣਗੇ।
ਬਿਲਕੁਲ ਬਿਲਕੁਲ ਡਿੱਗਣਗੇ ਜੀ ਇਹ, ਕੋਈ ਸ਼ੱਕ ਨਹੀਂਗਾ। ਆ ਕੰਧਾਂ ਟੋਏ ਆ, ਇਹ ਵੀ ਮਤਲਬ ਡਿੱਗਣੀਆਂ ਵਿੱਚ। ਇਹ ਚਾਹੇ ਤਾਂ ਇੱਕੋ ਜਿਹਾ ਕਰਨ, ਪੱਖਬਾਜੀ ਨਾ ਕਿਸੇ ਦੀ ਵੀ ਕਰਨ, ਜੇ ਕੰਮ ਕਰਨਾ ਤਾਂ ਇੱਕੋ ਜਿਹਾ ਕਰਨ, ਨਹੀਂ ਛੱਡ ਦੇਣਾ।
ਨਹੀਂ, ਤੁਸੀਂ ਵੀ ਪੰਚਾਇਤ ਦੇ ਵਿੱਚ, ਤੁਹਾਨੂੰ ਲੱਗਦਾ ਫਿਰ ਤੁਹਾਡੀ ਪੰਚਾਇਤ ਪੱਖਪਾਤ ਕਰ ਰਹੀ ਹੈ?
ਕਰਦੀ ਆ, ਇਹ ਪਰਸੋਂ ਦੀ ਗੱਲ ਚੱਲ ਰਹੀ ਆ ਮੇਰੀ, ਇਹਨਾਂ ਨੇ ਇਹੀ ਬਹਿਸ ਹੋਈ ਜਾਂਦੀ ਆ ਵੀ ਆਪਾਂ ਪੱਖਬਾਜੀ ਤੁਸੀਂ ਕਰਨ ਲੱਗ ਪਏ ਆ, ਮੈਂ ਇਸ ਕੰਮ ਦੇ ਹੱਕ 'ਚ ਨਹੀਂਗਾ।
ਜੀ।
ਇਹ ਜਦੋਂ ਇਹੋ ਜਿਹੇ ਕੰਮ ਕਰਦੇ ਆ, ਆਪਾਂ ਨੂੰ ਚੰਗਾ ਨਹੀਂ ਲੱਗਦਾ ਕੰਮ।
ਜੀ।
ਜੇ ਤਾਂ ਕੰਮ ਕਰਨਾ ਤੇ ਇੱਕ ਇੱਕ ਤਰਫਾ ਕਰੋ, ਨਹੀਂ ਨਾ ਕਰੋ। ਹਾਂ।
ਧੰਨਵਾਦ।